ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ ਤੇਰ੍ਹਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜਦ ਰੇਸ਼ਮ ਬਿਨਾਂ ਕੁਝ ਕਹੇ ਰੋਂਦੇ ਹੋਏ ਉਸਦੇ ਗਲ ਨਾਲ ਲੱਗ ਗਈ ਤਾਂ ਕਰਮਾ ਕਹਿਣ ਲੱਗਾ, ਰੇਸ਼ਮ, ਮੈਂ ਜਾਣਦਾ ਹਾਂ ਯਾਰ, ਸਾਡਾ ਇੱਕ ਦੂਜੇ ਬਿਨਾਂ ਰਹਿਣਾ ਥੋੜ੍ਹਾ ਮੁਸ਼ਕਿਲ ਆ, ਪਰ ਜ਼ਿੰਦਗੀ 'ਚ ਕੁਝ ਬਣਨ ਲਈ ਮੈਨੂੰ ਕਿਤੋਂ ਤਾਂ ਸ਼ੁਰੂਆਤ ਕਰਨੀ ਹੀ ਪੈਣੀ ਆ। ਨਾਲੇ ਮੈਂ ਕਿਹੜਾ ਅੱਜ ਹੀ ਤੁਰਿਆ ਜਾਂਦਾ ਆ, ਹਾਲੇ ਤਾਂ ਵੀਰੇ ਨੇ ਆਪਣੇ ਯਾਰ ਦੋਸਤ ਨਾਲ ਮੇਰੇ ਬਾਰੇ ਗੱਲਬਾਤ ਕਰਨੀ ਆ, ਫਿਰ ਉਹ ਮੇਰੇ ਕਾਗਜ਼ ਬਣਾ ਕੇ ਭੇਜਣਗੇ ਤਾਂ ਕਿਤੇ ਜਾ ਕੇ ਮੇਰਾ ਕੰਮ ਬਣਨਾ ਆ। ਇਸ ਸਭ 'ਚ ਬਹੁਤ ਟਾਈਮ ਲੱਗ ਜਾਣਾ ਆ। ਚੱਲ ਹੁਣ ਰੋਣਾ ਬੰਦ ਕਰ, ਕਹਿ ਕੇ ਉਸਦੇ ਹੰਝੂ ਪੂੰਝਣ ਲੱਗ ਪਿਆ। ਰੇਸ਼ਮ, ਕਰਮਦੇਵ ਜੀ, ਮੈਂ ਤੁਹਾਡੇ ਬਿਨਾਂ ਇਕੱਲੀ ਕਿੱਦਾਂ ਰਹਾਂਗੀ? ਕਰਮਾ, ਤੇ ਤੂੰ ਇਕੱਲੀ ਕਿਉਂ ਆ? ਆ ਸਾਡੀ ਬਾਣੀ ਆ, ਜੋਰਾਵਰ ਆ, ਬੇਬੇ ਭਾਬੀ ਵੀ ਆ, ਇੰਨੇ ਜਣੇ ਤਾਂ ਹੈ ਘਰ ਵਿੱਚ। ਪਤਾ ਪਹਿਲਾਂ ਪਹਿਲਾਂ ਹੀ ਔਖਾ ਲੱਗਦਾ ਹੁੰਦਾ ਆ, ਫਿਰ ਬੰਦੇ ਨੂੰ ਹੌਲੀ ਹੌਲੀ ਆਦਤ ਪੈ ਜਾਂਦੀ ਹੁੰਦੀ ਆ। ਤੂੰ ਐਵੇਂ ਕੋਈ ਫਿਕਰ ਨਾ ਕਰੀਂ, ਮੈਂ ਉੱਥੇ ਜਾ ਕੇ ਬਹੁਤ ਮਿਹਨਤ ਕਰਾਂਗਾ ਤਾਂ ਜੋ ਛੇਤੀ ਛੇਤੀ ਤੁਹਾਨੂੰ ਦੋਨਾਂ ਨੂੰ ਵੀ ਆਪਣੇ ਕੋਲ ਬੁਲਾ ਸਕਾਂ। ਨਾਲੇ ਸਾਡਾ ਵਿਛੋੜਾ ਕਿਹੜਾ ਉਮਰਾਂ ਦਾ ਹੋਣਾ ਏ, ਬਸ ਕੁਝ ਸਾਲਾਂ ਦੀ ਤਾਂ ਗੱਲ ਏ। ਜੋ ਪਲ ਹਾਲੇ ਆਏ ਵੀ ਨਹੀਂ ਹਨ, ਉਹਨਾਂ ਬਾਰੇ ਸੋਚ ਕੇ ਪਹਿਲਾਂ ਹੀ ਪਰੇਸ਼ਾਨ ਕਿਉਂ ਹੋਣਾ ਆ? ਤੈਨੂੰ ਪਤਾ ਏ, ਜਦ ਤੂੰ ਉਦਾਸ ਹੁੰਦੀ ਏ ਨਾ, ਤੇਰੇ ਮੱਥੇ ਤੇ ਪਈਆਂ ਤਿਉੜੀਆਂ ਨਾ ਭੋਰਾ ਵੀ ਸੋਹਣੀਆਂ ਨਹੀਂ ਲੱਗਦੀਆਂ ਨੇ। ਰੇਸ਼ਮ, ਆ ਲਓ ਜੀ, ਮੈਂ ਹੁਣ ਨਹੀਂ ਉਦਾਸ, ਕਹਿ ਕੇ ਉਹ ਹੱਸਣ ਲੱਗ ਪਈ। ਕਰਮਾ, ਰੱਬ ਕਰੇ ਬਸ ਤੂੰ ਐਵੇਂ ਹੀ ਉਮਰ ਭਰ ਹੱਸਦੀ ਰਹੇ, ਮੈਂ ਤੇਰੇ ਬੁੱਲ੍ਹਾਂ ਤੋਂ ਇਹ ਹਾਸੀ ਕਿਤੇ ਨਹੀਂ ਜਾਣ ਦੇਵਾਂਗਾ। ਰੇਸ਼ਮ, ਮੈਂ ਜਾਣਦੀ ਹਾਂ ਜੀ, ਤੁਸੀਂ ਮੇਰੀ ਖੁਸ਼ੀ ਲਈ ਕੁਝ ਵੀ ਕਰ ਸਕਦੇ ਹੋ। ਹੁਣ ਤੁਸੀਂ ਸੋ ਵੀ ਜਾਓ, ਬਹੁਤ ਰਾਤ ਹੋ ਚੁੱਕੀ ਆ। ਫਿਰ ਉਹ ਦੋਵੇਂ ਗੱਲਾਂ ਬਾਤਾਂ ਕਰਦੇ ਹੋਏ ਐਵੇਂ ਹੀ ਸੋ ਗਏ। ਐਵੇਂ ਹੀ ਦਿਨ ਮਹੀਨੇ ਬੀਤਣ ਲੱਗੇ। ਹੁਣ ਜਰਨੈਲ ਵੀ ਆਪਣੀ ਛੁੱਟੀ ਕੱਟ ਕੇ ਵਾਪਸ ਚਲਾ ਗਿਆ। ਕਰਮਾ ਸਾਰਾ ਦਿਨ ਆਪਣੇ ਖੇਤਾਂ 'ਚ ਕੰਮ ਕਰਦਾ ਰਹਿੰਦਾ ਸੀ। ਹੁਣ ਕਦੇ-ਕਦੇ ਰੇਸ਼ਮ ਵੀ ਗੁਰਬਾਣੀ ਤੇ ਜੋਰਾਵਰ ਨੂੰ ਆਪਣੀ ਬੇਬੇ ਦੇ ਨਾਲ ਲੈ ਕੇ ਖੇਤ ਗੇੜਾ ਮਾਰਨ ਆ ਜਾਂਦੀ ਹੁੰਦੀ ਸੀ। ਕਰਮੇ ਨੇ ਖੇਤ 'ਚ ਤੋਤੇ ਬਾਣੀ ਦੇ ਲਈ ਛੋਟੀ ਜਿਹੀ ਪੀਂਘ ਪਾਈ ਹੋਈ ਸੀ, ਜਿਸ ਦੇ ਉੱਤੇ ਉਹ ਬਾਣੀ ਨੂੰ ਬਿਠਾ ਕੇ ਝੂਟੇ ਦਿੰਦਾ ਹੁੰਦਾ ਸੀ। ਬਾਣੀ ਵੀ ਜਦ ਖੇਤ ਆਉਂਦੀ ਸੀ ਤਾਂ ਆਪਣੀ ਪੀਂਘ ਨੂੰ ਦੇਖ ਕੇ ਝੂਟੇ ਲੈਣ ਲਈ ਬਾਰ-ਬਾਰ ਉਧਰ ਨੂੰ ਮੂੰਹ ਕਰਕੇ ਇਸ਼ਾਰਾ ਕਰਦੀ ਰਹਿੰਦੀ ਸੀ। ਅੱਜ ਬਾਣੀ ਆਪਣੀ ਦਾਦੀ ਦੇ ਨਾਲ ਖੇਤ ਆਪਣੇ ਬਾਪੂ ਦੀ ਰੋਟੀ ਲੈ ਕੇ ਆਈ ਸੀ। ਜਦ ਕਰਮਾ ਰੋਟੀ ਖਾਣ ਆਇਆ ਤਾਂ ਬਾਣੀ ਨੂੰ ਪਹਿਲਾਂ ਹੀ ਉਸ ਦੀ ਦਾਦੀ ਪੀਂਘ ਤੇ ਬਿਠਾ ਕੇ ਝੂਟੇ ਦੇ ਰਹੀ ਸੀ। ਪੀਂਘ ਨੂੰ ਜਦ ਹੁਲਾਰਾ ਆਉਂਦਾ ਹੈ ਤਾਂ ਬਾਣੀ ਖੁਸ਼ ਹੋ ਜਾਂਦੀ ਸੀ। ਕਰਮਾ ਆ ਕੇ ਬਾਣੀ ਨੂੰ ਮਿਲ ਕੇ ਬੈਠ ਕੇ ਆਪਣੀ ਰੋਟੀ ਖਾਣ ਲੱਗਾ ਤੇ ਉਸ ਦੀ ਦਾਦੀ ਬਾਣੀ ਨੂੰ ਫੜ ਕੇ ਪੀਂਘ ਤੇ ਝੂਟੇ ਦੇ ਰਹੀ ਸੀ। ਉਧਰ ਜਰਨੈਲ ਨੇ ਆਪਣੇ ਬਾਹਰ ਰਹਿੰਦੇ ਦੋਸਤ ਨਾਲ ਕਰਮੇ ਦੇ ਬਾਰੇ ਸਾਰੀ ਗੱਲਬਾਤ ਵੀ ਕਰ ਲਈ ਸੀ। ਜੋ ਜੋ ਕਾਗਜ਼ ਪੱਤਰ ਉਸ ਨੂੰ ਚਾਹੀਦੇ ਹੁੰਦੇ ਸੀ, ਉਹ ਘਰ ਫੋਨ ਕਰਕੇ ਕਰਮੇ ਨੂੰ ਉਸ ਨੂੰ ਚਿੱਠੀ ਰਾਹੀਂ ਭੇਜਣ ਲਈ ਕਹਿ ਦਿੰਦਾ ਹੁੰਦਾ ਸੀ।
ਐਵੇਂ ਹੀ ਕਰਦੇ ਕਰਾਉਂਦੇ ਅੱਠ ਨੌ ਮਹੀਨੇ ਬੀਤ ਗਏ। ਹੁਣ ਤੱਕ ਸਾਰਾ ਕੰਮ ਵੀ ਲਗਭਗ ਹੋ ਚੁੱਕਾ ਸੀ। ਹੁਣ ਤਾਂ ਬਸ ਕਰਮੇ ਦਾ ਵੀਜ਼ਾ ਆਉਣਾ ਬਾਕੀ ਸੀ। ਫਿਰ ਕਰਮਾ ਇੱਕ ਦਿਨ ਰੇਸ਼ਮ ਨੂੰ ਨਾਲ ਲੈ ਕੇ ਆਪਣੇ ਭਰਾ ਜਗਤਾਰ ਦੇ ਘਰ ਵੀ ਜਾ ਕੇ ਆਇਆ। ਜਦੋਂ ਉਹ ਦੋਵੇਂ ਆਪਣੇ ਘਰ ਆਏ ਤਾਂ ਉਹਨਾਂ ਤਿੰਨਾਂ ਨੂੰ ਦੇਖ ਕੇ ਜਗਤਾਰ ਤੇ ਨਸੀਬੋ ਨੂੰ ਤਾਂ ਚਾਅ ਹੀ ਚੜ੍ਹ ਗਿਆ ਸੀ। ਦੋਵੇਂ ਜੀਆਂ ਨੇ ਬਹੁਤ ਪਿਆਰ ਨਾਲ ਉਹਨਾਂ ਦਾ ਸਵਾਗਤ ਕੀਤਾ। ਵਿਹੜੇ 'ਚ ਮੰਜੇ 'ਤੇ ਨਵਾਂ ਬਿਸਤਰਾ ਵਿਛਾ ਕੇ ਉਸ ਦੇ ਉੱਤੇ ਬਿਠਾਇਆ। ਨਸੀਬੋ ਫਿਰ ਚਾਹ ਬਣਾਉਣ ਲਈ ਅੰਦਰ ਰਸੋਈ 'ਚ ਗਈ ਹੋਈ ਸੀ ਤੇ ਜਗਤਾਰ ਬਾਣੀ ਨੂੰ ਆਪਣੀ ਗੋਦੀ 'ਚ ਚੱਕੀ ਬੈਠਾ ਉਸੇ ਨਾਲ ਖੇਡ ਰਿਹਾ ਸੀ। ਰੇਸ਼ਮ ਵੀ ਕੁਝ ਦੇਰ ਬਾਅਦ ਉੱਠ ਕੇ ਅੰਦਰ ਰਸੋਈ ਚਲੀ ਗਈ। ਜਦੋਂ ਉਹ ਅੰਦਰ ਆਈ ਤਾਂ ਨਸੀਬੋ ਉਸ ਨੂੰ ਦੇਖ ਕੇ ਕਹਿਣ ਲੱਗੀ, ਧੀਏ, ਤੂੰ ਕਿਉਂ ਅੰਦਰ ਆ ਗਈ? ਉੱਥੇ ਹੀ ਬੈਠੀ ਰਹਿਣਾ ਸੀ। ਵੈਸੇ ਵੀ ਇਹ ਜਗ੍ਹਾ ਤੇਰੇ ਲਾਇਕ ਨਹੀਂ ਆ। ਮੈਂ ਚਾਹ ਬਣਾ ਕੇ ਲੈ ਆਉਣ ਹੀ ਲੱਗੀ ਸੀ। ਫਿਰ ਇਹ ਗੱਲ ਸੁਣ ਕੇ ਰੇਸ਼ਮ ਕਹਿਣ ਲੱਗੀ, ਲੈ ਭਾਬੀ, ਚੰਗਾ ਭਲਾ ਤਾਂ ਤੁਹਾਡਾ ਘਰ ਹੈ, ਰਸੋਈ ਵੀ ਠੀਕ ਠਾਕ ਆ। ਹਾਂ, ਬਸ ਥੋੜ੍ਹੀ ਬਹੁਤੀ ਜੇ ਇਸ ਦੀ ਮੁਰੰਮਤ ਹੋ ਜਾਵੇ ਨਾ ਤਾਂ ਹੋਰ ਵੀ ਜ਼ਿਆਦਾ ਸੋਹਣਾ ਲੱਗੇਗਾ। ਭਾਬੀ, ਧੀਏ, ਹੁਣ ਕਰਨਾ ਆ ਘਰ ਦੀ ਮੁਰੰਮਤ ਕਰਵਾ ਕੇ, ਜਿਨ੍ਹਾਂ ਦੇ ਲਈ ਇਹ ਸਭ ਕੁਝ ਅਸੀਂ ਇੰਨੇ ਚਾਅ ਨਾਲ ਬਣਾਇਆ ਸੀ, ਜਦ ਉਹੀ ਇਸ ਨੂੰ ਉਜਾੜਨ 'ਤੇ ਲੱਗੇ ਹੋਏ ਆ ਤਾਂ ਦੱਸ ਫਿਰ ਭਲਾ ਅਸੀਂ ਕੀ ਕਰਨੇ ਆ ਇਹ ਘਰ-ਬਾਰ। ਰੇਸ਼ਮ, ਭਾਬੀ, ਤੁਸੀਂ ਦਿਲ ਹੌਲਾ ਨਾ ਕਰੋ, ਇਹ ਟਾਈਮ ਸਦਾ ਇੱਕੋ ਜਿਹਾ ਨਹੀਂ ਰਹਿੰਦਾ ਹੁੰਦਾ। ਜੇ ਅੱਜ ਸਾਡਾ ਖਰਾਬ ਸਮਾਂ ਚੱਲ ਰਿਹਾ ਹੈ ਨਾ, ਤੇ ਇਸ ਦਾ ਮਤਲਬ ਇਹ ਥੋੜ੍ਹਾ ਆ ਕਿ ਹਮੇਸ਼ਾ ਹੀ ਖਰਾਬ ਰਹੇਗਾ। ਤੁਸੀਂ ਦੇਖਣਾ, ਕੱਲ੍ਹ ਨੂੰ ਚੰਗਾ ਵੇਲਾ ਵੀ ਜ਼ਰੂਰ ਆਵੇਗਾ। ਬਸ ਉਸ ਲਈ ਸਾਨੂੰ ਥੋੜ੍ਹਾ ਜਿਹਾ ਸਬਰ ਰੱਖਣਾ ਪੈਣਾ ਆ। ਤੁਸੀਂ ਹੁਣ ਚੱਲ ਕੇ ਬਾਹਰ ਬੈਠੋ, ਚਾਹ ਲੈ ਕੇ ਮੈਂ ਆਉਂਦੀ ਹਾਂ। ਫਿਰ ਨਸੀਬੋ ਦੇ ਜਾਣ ਮਗਰੋਂ ਰੇਸ਼ਮ ਨੇ ਗਲਾਸਾਂ 'ਚ ਚਾਹ ਪਾਈ ਤੇ ਟਰੇ 'ਚ ਰੱਖ ਕੇ ਬਾਹਰ ਲੈ ਆਈ। ਫਿਰ ਸਾਰਿਆਂ ਨੂੰ ਚਾਹ ਫੜਾਉਣ ਤੋਂ ਬਾਅਦ ਉਹ ਵੀ ਉਹਨਾਂ ਦੇ ਨਾਲ ਬੈਠ ਕੇ ਚਾਹ ਪੀਣ ਲੱਗ ਪਈ। ਫਿਰ ਗੱਲਾਂ ਬਾਤਾਂ ਕਰਦਿਆਂ ਨੂੰ ਰੋਟੀ ਦਾ ਟਾਈਮ ਵੀ ਹੋ ਗਿਆ ਤਾਂ ਨਸੀਬੋ ਭਾਬੀ ਨੇ ਉਹਨਾਂ ਲਈ ਰੋਟੀ ਬਣਾਈ। ਸ਼ਾਮ ਨੂੰ ਘਰ ਵਾਪਸੀ ਵੇਲੇ ਨਸੀਬੋ ਨੇ ਰੇਸ਼ਮ ਨੂੰ ਇੱਕ ਸੂਟ ਦੇ ਨਾਲ ਕੁਝ ਪੈਸੇ ਦਿੱਤੇ ਤੇ ਗੁਰਬਾਣੀ ਨੂੰ ਵੀ ਕੁਝ ਪੈਸੇ ਦੇ ਆਪਣਾ ਪਿਆਰ ਦਿੱਤਾ। ਫਿਰ ਕਰਮੇ ਹੁਣ ਆਪਣੇ ਭਰਾ ਭਰਜਾਈ ਨੂੰ ਮਿਲ ਕੇ ਵਾਪਸ ਆਪਣੇ ਘਰ ਵੱਲ ਨੂੰ ਚੱਲ ਪਏ। ਇਸ ਵਾਰੀ ਜਰਨੈਲ ਵੀ ਪਿੰਡ ਛੁੱਟੀ ਕੱਟਣ ਲੇਟ ਆਇਆ ਸੀ, ਜਿਸ ਦਾ ਕਾਰਨ ਸੀ ਕਰਮੇ ਦਾ ਬਾਹਰ ਜਾਣ ਦਾ ਜੋ ਹੁਣ ਉਹ ਕੰਮ ਬਣਾ ਰਿਹਾ ਸੀ। ਅੱਜ ਉਹ ਪੂਰਾ ਹੋ ਗਿਆ ਸੀ। ਹੁਣ ਕੁਝ ਹਫ਼ਤਿਆਂ ਬਾਅਦ ਕਰਮੇ ਨੇ ਵੀ ਡਰਾਈਵਰੀ 'ਚ ਅਮਰੀਕਾ ਚਲਾ ਜਾਣਾ ਸੀ। ਜਦੋਂ ਉਸਨੇ ਘਰ ਵਿੱਚ ਇਹ ਖਬਰ ਸਾਰਿਆਂ ਨੂੰ ਸੁਣਾਈ ਤਾਂ ਸਭ ਬਹੁਤ ਖੁਸ਼ ਹੋਏ। ਕੁਝ ਦਿਨਾਂ ਬਾਅਦ ਕਰਮੇ ਨੇ ਆਪਣੀ ਬਾਹਰ ਜਾਣ ਦੀ ਤਿਆਰੀ ਸ਼ੁਰੂ ਕਰ ਦਿੱਤੀ। ਫਿਰ ਇੱਕ ਦਿਨ ਰੇਸ਼ਮ ਨਾਲ ਸ਼ਹਿਰ ਜਾ ਕੇ ਜੋ ਜੋ ਜ਼ਰੂਰੀ ਸਮਾਨ ਚਾਹੀਦਾ ਸੀ, ਉਹ ਸਾਰਾ ਲੈ ਆਇਆ। ਜਿਵੇਂ ਜਿਵੇਂ ਕਰਮੇ ਦੇ ਜਾਣ ਦੀ ਤਰੀਕ ਨੇੜੇ ਆ ਰਹੀ ਸੀ, ਉਵੇਂ ਉਵੇਂ ਰੇਸ਼ਮ ਨੂੰ ਉਸਦੇ ਦੂਰ ਜਾਣ ਦਾ ਡਰ ਸਤਾਉਣ ਲੱਗ ਪਿਆ ਸੀ।
ਪਰ ਉਹ ਵੀ ਗੱਲ ਜਾਣਦੀ ਸੀ ਕਿ ਕਰਮਾ ਜੋ ਵੀ ਕਰ ਰਿਹਾ ਹੈ, ਸਾਡੇ ਭਲੇ ਵਾਸਤੇ ਹੀ ਕਰ ਰਿਹਾ ਆ। ਫਿਰ ਕਰਮੇ ਦੀ ਸਾਰੇ ਜਾਣ ਦੀ ਤਿਆਰੀ ਹੋ ਗਈ ਤਾਂ ਕੁਝ ਦਿਨਾਂ ਰੇਸ਼ਮ ਦੇ ਬੇਬੇ ਬਾਪੂ ਉਸ ਨੂੰ ਮਿਲਣ ਲਈ ਆਏ। ਕਰਮੇ ਦਾ ਨਾਨਾ ਵੀ ਉਸ ਨੂੰ ਮਿਲਣ ਆਇਆ। ਫਿਰ ਸ਼ਾਮ ਨੂੰ ਕਰਮਾ ਆਪਣੇ ਯਾਰ ਗੁਰਬਾਜ਼ ਦੇ ਘਰ ਆਪ ਉਸ ਨੂੰ ਮਿਲਣ ਗਿਆ, ਕਿਉਂਕਿ ਉਸਦੇ ਬਾਪੂ ਦੇ ਸੱਟ ਲੱਗਣ ਗਈ ਸੀ, ਜਿਸ ਦੇ ਕਰਕੇ ਹੁਣ ਗੁਰਬਾਜ਼ ਉਹਨਾਂ ਦੇ ਕੋਲ ਹੀ ਰਹਿੰਦਾ ਹੁੰਦਾ ਸੀ। ਫਿਰ ਅਗਲੇ ਦਿਨ ਸਵੇਰੇ ਕਰਮਾ ਜਾਣ ਤੋਂ ਪਹਿਲਾਂ ਸਾਰੇ ਘਰਦਿਆਂ ਨੂੰ ਮਿਲਿਆ, ਆਪਣੀ ਵੱਡੀ ਬੇਬੇ, ਜ਼ੋਰਾਵਰ ਭਾਬੀ ਤੇ ਰੇਸ਼ਮ ਨੂੰ ਵੀ। ਰੇਸ਼ਮ ਅੱਜ ਬਹੁਤ ਉਦਾਸ ਸੀ। ਚਾਹੇ ਉਹ ਉੱਪਰੋਂ ਉੱਪਰੋਂ ਸਭ ਨੂੰ ਹੱਸ ਕੇ ਦਿਖਾ ਰਹੀ ਸੀ, ਪਰ ਅੰਦਰੋਂ ਉਹ ਵੀ ਪੂਰੀ ਉਦਾਸ ਸੀ। ਕਰਮੇ ਨੇ ਜਾਂਦੇ ਵਾਰੀ ਦਾ ਰੇਸ਼ਮ ਤੇ ਆਪਣੀ ਧੀ ਨੂੰ ਗਲ ਨਾਲ ਲਗਾ ਕੇ ਪਿਆਰ ਦਿੱਤਾ। ਫਿਰ ਸਭ ਤੋਂ ਵਿਦਾ ਲੈ ਕੇ ਸਮਾਨ ਉਹਨਾਂ ਜੀਪ 'ਚ ਰੱਖਿਆ ਤੇ ਲੁਧਿਆਣੇ ਸ਼ਹਿਰ ਵੱਲ ਨੂੰ ਚੱਲ ਪਈ, ਕਿਉਂਕਿ ਉੱਥੋਂ ਹੀ ਉਹਨੇ ਗੱਡੀ ਫੜ ਕੇ ਦਿੱਲੀ ਪਹੁੰਚਣਾ ਸੀ। ਫਿਰ ਉੱਥੋਂ ਕਰਮੇ ਨੂੰ ਜਹਾਜ਼ ਬਿਠਾ ਕੇ ਜਰਨੈਲ ਨੇ ਘਰ ਵਾਪਸ ਆਉਣਾ ਸੀ। ਦੋ ਤਿੰਨ ਘੰਟਿਆਂ ਦਾ ਉਹ ਸਫ਼ਰ ਤੈਅ ਕਰਦੇ ਹੋਏ ਲੁਧਿਆਣੇ ਰੇਲਵੇ ਸਟੇਸ਼ਨ ਪਹੁੰਚੇ ਤੇ ਫਿਰ ਸਟੇਸ਼ਨ ਤੋਂ ਦੋ ਦਿੱਲੀ ਦੀਆਂ ਟਿਕਟਾਂ ਲੈ ਕੇ ਜਰਨੈਲ ਹੋਣੇ ਦੋਵੇਂ ਜਦ ਟ੍ਰੇਨ ਆਈ ਤਾਂ ਉਸੇ ਵਿੱਚ ਸਵਾਰ ਹੋ ਗਏ। ਕੁਝ ਦੇਰ ਬਾਅਦ ਟ੍ਰੇਨ ਵੀ ਚੱਲ ਪਈ। ਫਿਰ ਟਿਕਟ ਚੈੱਕਰ ਆਇਆ ਤੇ ਉਹ ਟਿਕਟਾਂ ਚੈੱਕ ਕਰਦਾ ਹੋਇਆ ਅੱਗੇ ਲੰਘ ਗਿਆ। ਟ੍ਰੇਨ ਲਗਾਤਾਰ ਆਪਣੀ ਮੰਜ਼ਿਲ ਵੱਲ ਵਧਦੀ ਰਹੀ। ਕੁਝ ਘੰਟਿਆਂ ਦੇ ਸਫ਼ਰ ਤੋਂ ਬਾਅਦ ਕਰਮੇ ਹੋਣਾਂ ਨੂੰ ਜਦ ਭੁੱਖ ਲੱਗੀ ਤਾਂ ਉਸਨੇ ਡੱਬੇ 'ਚੋਂ ਬੇਬੇ ਦੇ ਬਣਾਏ ਪਰੌਂਠੇ ਕੱਢੇ ਤੇ ਦੋਵੇਂ ਜਣੇ ਖਾਣ ਲੱਗ ਪਏ। ਫਿਰ ਘੰਟਿਆਂ ਦਾ ਸਫ਼ਰ ਤੈਅ ਕਰਦੀ ਹੋਈ ਗੱਡੀ ਆਖਿਰਕਾਰ ਆਪਣੀ ਮੰਜ਼ਿਲ 'ਤੇ ਆ ਹੀ ਪਹੁੰਚੀ। ਜਰਨੈਲ ਤੇ ਕਰਮੇ ਨੇ ਆਪਣਾ ਸਮਾਨ ਚੱਕਿਆ ਤਾਂ ਉਹ ਦੋਵੇਂ ਗੱਡੀ 'ਚੋਂ ਬਾਹਰ ਆ ਗਏ। ਫਿਰ ਸਟੇਸ਼ਨ ਤੋਂ ਬਾਹਰ ਆ ਕੇ ਉਹਨਾਂ ਨੇ ਟੈਕਸੀ ਲਈ, ਦੋਵੇਂ ਏਅਰਪੋਰਟ ਵੱਲ ਨੂੰ ਚੱਲ ਪਏ। ਅੱਧੇ ਘੰਟੇ ਬਾਅਦ ਉਹ ਦੋਵੇਂ ਦਿੱਲੀ ਏਅਰਪੋਰਟ ਪਹੁੰਚ ਗਏ। ਗੱਡੀ ਵਾਲੇ ਨੂੰ ਪੈਸੇ ਦੇ ਕੇ ਉਹਨਾਂ ਨੇ ਆਪਣਾ ਸਮਾਨ ਉਠਾਇਆ, ਫਿਰ ਟਰਾਲੀ 'ਤੇ ਰੱਖ ਕੇ ਅੰਦਰ ਲੈ ਕੇ ਚਲੇ ਗਏ। ਪਿੰਡੋਂ ਬਾਹਰ ਇੰਨੀ ਦੂਰ ਪਹਿਲੀ ਵਾਰੀ ਕਰਮਾ ਆਇਆ ਹੋਣ ਕਰਕੇ ਉਹ ਆਪਣੇ ਆਸੇ-ਪਾਸੇ ਦੀ ਚਕਾਚੌਂਧ ਭਰੀ ਦੁਨੀਆ ਨੂੰ ਹੈਰਾਨੀ ਨਾਲ ਦੇਖ ਰਿਹਾ ਸੀ। ਉਸ ਤੋਂ ਬਾਅਦ ਉਹਨਾਂ ਨੇ ਆਪਣਾ ਸਮਾਨ ਜਮ੍ਹਾਂ ਕਰਵਾ ਕੇ ਕਰਮੇ ਦੀ ਇਮੀਗ੍ਰੇਸ਼ਨ ਕਰਵਾਈ। ਫਿਰ ਜਰਨੈਲ ਕਰਮੇ ਨੂੰ ਬੋਰਡਿੰਗ ਗੇਟ ਤੱਕ ਛੱਡਣ ਆਇਆ ਤੇ ਕਹਿਣ ਲੱਗਾ, ਲੈ ਬਈ ਕਰਮਿਆ, ਆਪਣਾ ਸਾਥ ਇੱਥੇ ਤੱਕ ਹੀ ਸੀ, ਹੁਣ ਇਸ ਤੋਂ ਅੱਗੇ ਦਾ ਸਫ਼ਰ ਤੈਨੂੰ ਇਕੱਲਿਆਂ ਹੀ ਤੈਅ ਕਰਨਾ ਪੈਣਾ ਆ। ਮੇਰੀ ਇੱਕ ਗੱਲ ਤੂੰ ਪੱਲੇ ਨਾਲ ਬੰਨ੍ਹ ਲਾ, ਜਿਸ ਮੁਲਕ ਤੂੰ ਚੱਲਿਆ ਆ ਨਾ, ਲੋਕ ਉਸ ਨੂੰ ਪਰਦੇਸ ਕਹਿੰਦੇ ਆ। ਸਾਡੇ ਹੋਰ ਵੀ ਬਹੁਤ ਸਾਰੇ ਵੀਰ ਮਿੱਤਰ ਬਾਹਰਲੇ ਮੁਲਕ ਜਾਂਦੇ ਆ ਆਪਣੀ ਜ਼ਿੰਦਗੀ ਬਣਾਉਣ ਲਈ। ਬਾਕੀਆਂ ਵਾਂਗ ਤੂੰ ਵੀ ਇੱਕ ਨਵੀਂ ਜ਼ਿੰਦਗੀ ਦੀ ਆਸ ਲੈ ਕੇ ਬੇਗਾਨੇ ਮੁਲਕ ਜਾ ਰਿਹਾ ਆ। ਉੱਥੋਂ ਦੀ ਜ਼ਿੰਦਗੀ ਤੇ ਚਮਕ ਦਮਕ ਭਰੀ ਦੁਨੀਆ ਦੇਖ ਕੇ ਦੇਖੀਂ ਕਿਤੇ ਬਾਹਰ ਦੀ ਦੁਨੀਆ ਵਿੱਚ ਹੀ ਨਾ ਖੋ ਜਾਈਂ।
ਜਦ ਕਦੇ ਮਨ ਭਟਕਣ ਲੱਗੇ ਨਾ, ਤਾਂ ਗੁਰਬਾਣੀ ਪੜ੍ਹ ਲਿਆ ਕਰੀਂ। ਇਹ ਜੋ ਜ਼ਿੰਦਗੀ ਆ ਨਾ, ਇਸ ਵਿੱਚ ਉਤਰਾਅ ਚੜ੍ਹਾਅ ਆਉਣੇ ਲਾਜ਼ਮ ਨੇ। ਸਭ ਦੇ ਨਾਲ ਮਿਲ ਜੁਲ ਕੇ ਰਹਿਣਾ ਆ, ਕਦੇ ਕਿਸੇ ਨੂੰ ਕੰਮ ਤੋਂ ਜਵਾਬ ਨਹੀਂ ਦੇਣਾ। ਮੇਰੇ ਯਾਰ ਹਰਪਾਲ ਨੂੰ ਹਰ ਕੰਮ ਕਰਕੇ ਦਿਖਾਉਣਾ ਆ। ਉਸਨੇ ਸਿਰਫ ਮੇਰੇ ਕਹਿਣ 'ਤੇ ਹੀ ਤੈਨੂੰ ਬਿਨਾਂ ਕੋਈ ਦੂਜੀ ਗੱਲ ਕੀਤੇ ਬਗੈਰ ਆਪਣੀ ਕੰਪਨੀ 'ਚ ਟਰੱਕ ਡਰਾਈਵਰ ਦੀ ਨੌਕਰੀ ਦਿੱਤੀ ਆ। ਤੂੰ ਜੋ ਵੀ ਕਰੀਂ, ਬਸ ਹਮੇਸ਼ਾ ਦਿਲ ਤੋਂ ਕਰੀਂ, ਦੱਬ ਕੇ ਮਿਹਨਤ ਕਰਨੀ ਆ। ਥੋੜ੍ਹੇ ਬਹੁਤੇ ਪੈਸੇ ਆਪਣੇ ਲਈ ਖਰਚੇ ਪਾਣੀ ਜੋਗੇ ਰੱਖ ਕੇ ਥੋੜ੍ਹੇ ਬਹੁਤ ਰੇਸ਼ਮ ਨੂੰ ਵੀ ਪਾਉਂਦਾ ਰਹੀਂ ਤੇ ਨਾਲ ਹੀ ਜ਼ਿੰਦਗੀ 'ਚ ਅੱਗੇ ਵਧਣ ਬਾਰੇ ਵੀ ਸੋਚਦਾ ਰਹੀਂ। ਸਭ ਤੋਂ ਜ਼ਰੂਰੀ ਗੱਲ, ਧਨ ਦੌਲਤ ਨੂੰ ਕਦੇ ਆਪਣੇ ਮਨ 'ਤੇ ਹਾਵੀ ਨਾ ਹੋਣ ਦੇਣਾ। ਇਹ ਪੈਸਾ ਜਿੰਨਾ ਚਿਰ ਜੇਬ 'ਚ ਪਿਆ ਰਹੇ ਨਾ, ਚੰਗਾ ਰਹਿੰਦਾ ਏ। ਜਦ ਇਹ ਦਿਮਾਗ ਨੂੰ ਚੜ੍ਹ ਜਾਂਦਾ ਹੈ ਨਾ, ਤਾਂ ਬੰਦੇ ਨੂੰ ਬੰਦਾ ਹੀ ਨਜ਼ਰ ਨਹੀਂ ਆਉਂਦਾ। ਚੱਲ ਜਾ, ਹੁਣ ਤੇਰੀ ਫਲਾਈਟ ਦਾ ਟਾਈਮ ਵੀ ਹੋ ਰਿਹਾ ਆ। ਜੇ ਕੁਝ ਵੀ ਨਾ ਪਤਾ ਲੱਗੇ ਨਾ, ਤਾਂ ਜਹਾਜ਼ ਆਪਣੇ ਨਾਲ ਦੇ ਜਾਂ ਫਿਰ ਜਹਾਜ਼ ਕੰਮ ਕਰਨ ਵਾਲੀਆਂ ਕੁੜੀਆਂ ਤੋਂ ਪੁੱਛ ਲਵੀਂ। ਫਿਰ ਉਸਨੇ ਕਰਮੇ ਨੂੰ ਆਪਣੇ ਗਲ ਨਾਲ ਲਾ ਲਿਆ ਤੇ ਕਹਿਣ ਲੱਗਾ, ਚੰਗਾ ਛੋਟੇ ਵੀਰ, ਆਪਣਾ ਖਿਆਲ ਰੱਖੀਂ, ਘਰੇ ਕਿਸੇ ਦੀ ਫਿਕਰ ਨਾ ਕਰੀਂ, ਅਸੀਂ ਸਭ ਕੁਝ ਸਾਂਭ ਲਵਾਂਗੇ। ਧਿਆਨ ਨਾਲ ਜਾਈਂ, ਵਾਹਿਗੁਰੂ ਸੱਚੇ ਪਾਤਸ਼ਾਹ ਤੈਨੂੰ ਤਰੱਕੀਆਂ ਬਖਸ਼ਣ। ਫਿਰ ਉਸਨੇ ਕਰਮੇ ਨੂੰ ਆਪਣੇ ਗਲੋਂ ਲਾਹਿਆ ਤੇ ਕਰਮਾ ਆਪਣੀਆਂ ਅੱਖਾਂ 'ਚ ਹੰਝੂ ਲੈ ਕੇ ਆਪਣਾ ਸਮਾਨ ਲੈ ਕੇ ਜ਼ਿੰਦਗੀ ਦੇ ਇੱਕ ਹੋਰ ਸਫ਼ਰ ਵੱਲ ਨੂੰ ਤੁਰ ਪਿਆ। ਜਰਨੈਲ ਬਾਹਰ ਦਰਵਾਜ਼ੇ 'ਤੇ ਖੜ੍ਹਾ ਕਰਮੇ ਨੂੰ ਜਾਂਦੇ ਨੂੰ ਹੱਥ ਹਿਲਾ ਕੇ ਬਾਏ ਕਰਦਾ ਰਿਹਾ। ਕਰਮਾ ਵੀ ਆਪਣਾ ਸਮਾਨ ਲੈ ਕੇ ਜਹਾਜ਼ ਦੇ ਅੰਦਰ ਨੂੰ ਚਲਾ ਗਿਆ। ਕਰਮੇ ਨੇ ਜਹਾਜ਼ 'ਚ ਆ ਕੇ ਆਪਣੀ ਸੀਟ ਲੱਭੀ ਤੇ ਉਸ ਦੇ ਉੱਤੇ ਬੈਠ ਗਿਆ। ਫਿਰ ਆਪਣੇ ਆਸੇ-ਪਾਸੇ ਸਭ ਨੂੰ ਛੋਟੇ-ਮੋਟੇ ਬੈਗ ਉੱਪਰ ਰੱਖਦੇ ਹੋਏ ਦੇਖ ਕੇ ਉਹ ਵੀ ਉੱਠਿਆ ਤੇ ਆਪਣਾ ਪਿੱਠੂ ਬੈਗ ਉਸਨੇ ਅੰਦਰ ਰੱਖ ਕੇ ਦਰਵਾਜ਼ਾ ਬੰਦ ਕਰ ਦਿੱਤਾ। ਜਦ ਸਾਰੇ ਯਾਤਰੀ ਆ ਗਏ ਤਾਂ ਜਹਾਜ਼ ਦਾ ਦਰਵਾਜ਼ਾ ਬੰਦ ਕਰ ਦਿੱਤਾ ਗਿਆ ਤੇ ਫਿਰ ਸਾਰੇ ਯਾਤਰੀਆਂ ਨੂੰ ਕੁਝ ਸੁਰੱਖਿਆ ਨਿਰਦੇਸ਼ ਦਿੱਤੇ ਗਏ। ਉਸ ਤੋਂ ਬਾਅਦ ਜਹਾਜ਼ ਹੌਲੀ-ਹੌਲੀ ਰਨਵੇ 'ਤੇ ਰੁੜਨ ਲੱਗਾ। ਦੇਖਦੇ-ਦੇਖਦੇ ਜਹਾਜ਼ ਦੀ ਰਫ਼ਤਾਰ ਤੇਜ਼ ਹੋਣ ਲੱਗੀ। ਕਰਮਾ ਬੈਠਾ ਖਿੜਕੀ ਤੋਂ ਬਾਹਰ ਦੇਖ ਰਿਹਾ ਸੀ ਤੇ ਕੁਝ ਹੀ ਦੇਰ ਬਾਅਦ ਜਹਾਜ਼ ਅਸਮਾਨ 'ਚ ਉੱਡਣ ਲੱਗਾ। ਕਰਮਾ ਆਪਣੀ ਸੀਟ 'ਤੇ ਬੈਠਾ ਜ਼ਮੀਨ 'ਤੇ ਬਣੇ ਘਰ ਹੌਲੀ-ਹੌਲੀ ਉਸ ਤੋਂ ਦੂਰ ਹੁੰਦੇ ਹੋਏ ਦੇਖ ਰਿਹਾ ਸੀ। ਜਦ ਜਹਾਜ਼ ਹਵਾ 'ਚ ਉਚਾਈ 'ਤੇ ਜਾ ਕੇ ਸਿੱਧਾ ਹੋ ਗਿਆ ਤਾਂ ਫਿਰ ਜਹਾਜ਼ ਦੇ ਕਰਮਚਾਰੀਆਂ ਨੇ ਸਭ ਨੂੰ ਖਾਣ ਪੀਣ ਦਾ ਸਮਾਨ ਵੰਡਣਾ ਸ਼ੁਰੂ ਕਰ ਦਿੱਤਾ। ਪਰ ਕਰਮੇ ਨੂੰ ਜਹਾਜ਼ ਦਾ ਖਾਣ ਪੀਣ ਦਾ ਸਮਾਨ ਇੰਨਾ ਚੰਗਾ ਨਾ ਲੱਗਾ ਤਾਂ ਉਸਨੇ ਆਪਣੇ ਬੈਗ 'ਚੋਂ ਰੋਟੀ ਕੱਢੀ ਤੇ ਖਾਣ ਲੱਗ ਪਿਆ। ਖਾਣ ਪੀਣ ਤੋਂ ਬਾਅਦ ਆਸੇ-ਪਾਸੇ ਦੇ ਸਾਰੇ ਯਾਤਰੀ ਤਾਂ ਲਾਈਟਾਂ ਬੰਦ ਕਰਕੇ ਸੌ ਗਏ। ਕੁਝ ਦੇਰ ਬਾਅਦ ਕਰਮਾ ਵੀ ਫਿਰ ਆਪਣੇ ਉੱਪਰ ਕੰਬਲ ਲੈ ਕੇ ਅੱਖਾਂ ਬੰਦ ਕਰਕੇ ਪੈ ਗਿਆ। ਜਹਾਜ਼ ਆਪਣਾ ਸਫ਼ਰ ਤੈਅ ਕਰਦਾ ਹੋਇਆ ਆਪਣੀ ਮੰਜ਼ਿਲ ਵੱਲ ਵਧਦਾ ਰਿਹਾ। ਫਿਰ ਕਰਮੇ ਦੀ ਜਦ ਅੱਖ ਖੁੱਲ੍ਹੀ ਤਾਂ ਦੇਖਿਆ ਜਹਾਜ਼ ਤਾਂ ਹਲੇ ਵੀ ਉੱਡ ਰਿਹਾ ਸੀ। ਆਸੇ-ਪਾਸੇ ਬੈਠੇ ਕੁਝ ਲੋਕ ਤਾਂ ਖਾ ਪੀ ਰਹੇ ਸਨ ਤੇ ਕੁਝ ਹਲੇ ਵੀ ਸੁੱਤੇ ਪਏ ਸਨ। ਕਰਮਾ ਖਿੜਕੀ ਤੋਂ ਬਾਹਰ ਬੱਦਲਾਂ ਨੂੰ ਦੇਖਣ ਲੱਗ ਪਿਆ।
ਫਿਰ ਆਖਿਰਕਾਰ ਆਪਣਾ ਲੰਬਾ ਸਫ਼ਰ ਤੈਅ ਕਰਦਾ ਹੋਇਆ ਜਹਾਜ਼ ਜਾ ਕੇ ਜਦ ਅਮਰੀਕਾ ਏਅਰਪੋਰਟ 'ਤੇ ਲੈਂਡ ਹੋਇਆ ਤਾਂ ਜਹਾਜ਼ ਦੇ ਸਾਈਡ 'ਤੇ ਆ ਕੇ ਲੱਗਣ ਮਗਰੋਂ ਸਵਾਰੀਆਂ ਆਪਣਾ ਸਮਾਨ ਲੈ ਕੇ ਬਾਹਰ ਨੂੰ ਜਾਣ ਲੱਗੀਆਂ। ਫਿਰ ਕਰਮੇ ਨੇ ਵੀ ਆਪਣਾ ਸਮਾਨ ਚੱਕਿਆ ਤੇ ਉਹ ਵੀ ਬਾਹਰ ਵੱਲ ਨੂੰ ਚੱਲ ਪਿਆ। ਬੈਲਟ ਤੋਂ ਆਪਣਾ ਬੈਗ ਲੈਣ ਤੋਂ ਬਾਅਦ ਕਰਮਾ ਜਦ ਏਅਰਪੋਰਟ ਤੋਂ ਬਾਹਰ ਆਇਆ ਤਾਂ ਉਦੋਂ ਤੱਕ ਸ਼ਾਮ ਹੋ ਚੁੱਕੀ ਸੀ। ਬਾਹਰ ਬਹੁਤ ਸਾਰੇ ਲੋਕ ਆਪਣੇ ਦੋਸਤਾਂ ਮਿੱਤਰਾਂ ਨੂੰ ਲੈਣ ਲਈ ਆਏ ਖੜ੍ਹੇ ਹੋਏ ਸਨ। ਕਰਮਾ ਆਸੇ-ਪਾਸੇ ਨੂੰ ਦੇਖਦਾ ਹੋਇਆ ਬਾਹਰ ਨੂੰ ਤੁਰਿਆ ਆ ਰਿਹਾ ਸੀ, ਜਦ ਉਸ ਦਾ ਧਿਆਨ ਆਪਣੇ ਨਾਮ ਵਾਲਾ ਕਾਗਜ਼ ਫੜੀ ਇੱਕ ਸਰਦਾਰ ਦੀ ਨਜ਼ਰ ਪਈ। ਕਰਮਾ ਉਸ ਦੇ ਕੋਲ ਆਇਆ ਤੇ ਆਪਣਾ ਨਾਮ ਪੜ੍ਹਦੇ ਹੋਏ ਕਹਿਣ ਲੱਗਾ, ਸਤਿ ਸ਼੍ਰੀ ਅਕਾਲ ਸਰਦਾਰ ਜੀ, ਮੈਂ ਹੀ ਹਾਂ ਕਰਮਦੀਪ ਸਿੰਘ। ਫਿਰ ਉਹ ਸਰਦਾਰ ਬੰਦਾ ਉਸਦੇ ਹੱਥੋਂ ਸਮਾਨ ਫੜਦੇ ਹੋਏ ਕਹਿਣ ਲੱਗਾ, ਸਤਿ ਸ਼੍ਰੀ ਅਕਾਲ ਪੁੱਤ, ਮੇਰਾ ਨਾਮ ਆ ਬਲਦੇਵ ਸਿੰਘ, ਮੈਨੂੰ ਸਰਦਾਰ ਹੁਣਾਂ ਨੇ ਤੈਨੂੰ ਲੈਣ ਲਈ ਭੇਜਿਆ ਆ। ਹੋਰ ਸਫ਼ਰ ਕਿਵੇਂ ਰਿਹਾ ਤੇਰਾ? ਕਰਮਾ, ਹਾਂਜੀ ਅੰਕਲ ਜੀ, ਸਫ਼ਰ ਠੀਕ ਸੀ ਜੀ। ਬਲਦੇਵ, ਚੱਲ ਆ ਜਾ ਫਿਰ ਪੁੱਤਰਾ ਮੇਰੇ ਨਾਲ। ਕਰਮਾ ਫਿਰ ਉਹਨਾਂ ਦੇ ਮਗਰ ਹੀ ਆਪਣਾ ਬਾਕੀ ਦਾ ਸਮਾਨ ਲੈ ਕੇ ਤੁਰ ਪਿਆ। ਪਾਰਕਿੰਗ 'ਚ ਜਾ ਕੇ ਉਹਨਾਂ ਨੇ ਸਮਾਨ ਗੱਡੀ 'ਚ ਰੱਖਿਆ ਤੇ ਫਿਰ ਉਹ ਦੋਵੇਂ ਗੱਡੀ 'ਚ ਬੈਠ ਕੇ ਆਪਣੀ ਮੰਜ਼ਿਲ ਵੱਲ ਨੂੰ ਚੱਲ ਪਏ। ਕਰਮਾ ਗੱਡੀ ਦੇ ਸ਼ੀਸ਼ੇ 'ਚੋਂ ਬਾਹਰ ਬਣੀਆਂ ਉੱਚੀਆਂ ਉੱਚੀਆਂ ਇਮਾਰਤਾਂ ਨੂੰ ਹੈਰਾਨ ਹੋਇਆ ਦੇਖ ਰਿਹਾ ਸੀ। ਉਸ ਨੂੰ ਇੱਦਾਂ ਬਾਹਰ ਵੱਲ ਦੇਖਦੇ ਹੋਏ ਦੇਖ ਕੇ ਬਲਦੇਵ ਕਹਿਣ ਲੱਗਾ, ਕੀ ਦੇਖਦਾ ਆਂ ਪੁੱਤਰਾ? ਉਹ ਤਾਂ ਲੋਕ ਇਸ ਨੂੰ ਤਾਂ ਮਿੱਠੀ ਜੇਲ੍ਹ ਕਹਿੰਦੇ ਆ। ਬੰਦਾ ਸਾਲਾ ਕਈ ਵਾਰ ਆਉਂਦਾ ਤਾਂ ਡਾਲਰ ਕਮਾਉਣ ਹੀ ਆ, ਪਰ ਇਹਨਾਂ ਉੱਚੀਆਂ ਇਮਾਰਤਾਂ, ਸਾਫ਼ ਸਫਾਈ ਤੇ ਇੱਥੋਂ ਦੇ ਖੁੱਲ੍ਹੇ ਡੁੱਲੇ ਸਿਸਟਮ ਨੂੰ ਦੇਖ ਕੇ ਨਾ ਨਾ ਚਾਹੁੰਦੇ ਹੋਏ ਵੀ ਇੱਥੋਂ ਦਾ ਹੀ ਹੋ ਕੇ ਰਹਿ ਜਾਂਦਾ ਆ। ਹੁਣ ਮੇਰੇ ਵੱਲ ਹੀ ਦੇਖ ਲੈ, ਮੈਂ ਵੀ ਤਾਂ ਕਦੇ ਆਪਣੇ ਘਰ ਇਹੀ ਕਹਿ ਕੇ ਆਇਆ ਸੀ ਕਿ ਮੈਂ ਪਰਦੇਸ ਸਿਰਫ ਪੈਸੇ ਕਮਾਉਣ ਚੱਲਿਆ ਆਂ। ਇੱਥੇ ਆ ਕੇ ਮੈਂ ਖੂਬ ਪੈਸਾ ਕਮਾਇਆ, ਆਪਣਾ ਵਧੀਆ ਘਰ ਬਣਾਇਆ, ਜ਼ਮੀਨ ਜਾਇਦਾਦ ਬਣਾਈ, ਧੀ ਪੁੱਤ ਪੜ੍ਹਾਏ ਲਿਖਾਏ, ਚੰਗੇ ਕੰਮਾਂ ਕਾਰਾਂ 'ਤੇ ਲਗਾਏ। ਅਸੀਂ ਤਾਂ ਘਰ ਦੀਆਂ ਕੁਝ ਜ਼ਰੂਰਤਾਂ ਨੂੰ ਪੂਰਾ ਕਰਨ ਨਿਕਲੇ ਸੀ ਪੁੱਤਰਾ, ਕਦੇ ਸੋਚਿਆ ਵੀ ਨਹੀਂ ਸੀ ਕਿ ਇੱਕ ਦਿਨ ਘਰ ਜਾਣਾ ਹੀ ਇੱਕ ਸੁਪਨਾ ਬਣ ਕੇ ਰਹਿ ਜਾਏਗਾ। ਵੈਸੇ ਵੀ ਹੁਣ ਉਸ ਘਰ ਵਿੱਚ ਹੈਗਾ ਹੀ ਕੌਣ ਆ, ਧੀ ਪੁੱਤ ਦੋਵੇਂ ਇੱਥੇ ਹੀ ਰਹਿੰਦੇ ਆ, ਘਰ ਵਾਲੀ ਤਾਂ ਕਦੋਂ ਦੀ ਜਹਾਨੋਂ ਕੂਚ ਕਰ ਗਈ। ਜਦ ਵੀ ਛੁੱਟੀ ਕੱਢਣ ਮੈਂ ਪਿੰਡ ਜਾਂਦਾ ਆ ਨਾ, ਤਾਂ ਪਿੰਡ 'ਚ ਬਣੀ ਹਵੇਲੀ ਦੇ ਦਰਵਾਜ਼ੇ ਦੇ ਮੂੰਹ 'ਤੇ ਲੱਗਾ ਇੰਨੇ ਵੱਡੇ ਜਿੰਦੇ ਨੂੰ ਦੇਖ ਮੈਨੂੰ ਇੰਝ ਲੱਗਦਾ ਆ ਜਿਵੇਂ ਇਹ ਮੈਨੂੰ ਚਿੜਾਉਂਦਾ ਹੋਇਆ ਕਹਿ ਰਿਹਾ ਹੋਵੇ, ਕਿਉਂ ਫਿਰ ਬਲਦੇਵ ਸਿਆਂ, ਤੂੰ ਤਾਂ ਪੈਸਾ ਕਮਾਉਣ ਗਿਆ ਪਰ ਸਾਰੀ ਉਮਰ ਤੂੰ ਘਰ ਨਾ ਮੁੜਿਆ। ਤੇਰੇ ਬੇਬੇ ਬਾਪੂ ਤਾਂ ਤੇਰੀ ਰਾਹ ਦੇਖਦੇ ਦੇਖਦੇ ਹੀ ਇਸ ਜਹਾਨ ਤੋਂ ਤੁਰ ਗਏ। ਪਤਾ ਨਹੀਂ ਇਹ ਡਾਲਰਾਂ ਦਾ ਕੈਸਾ ਮੋਹ ਆ ਜਿਸ ਦੇ ਵਿੱਚ ਬੰਦਾ ਇੱਕ ਵਾਰੀ ਫਸ ਜਾਏ ਨਾ ਤਾਂ ਸਾਰੀ ਜ਼ਿੰਦਗੀ ਘੁੰਮਣ ਘੇਰੀ 'ਚ ਹੀ ਨਿਕਲ ਜਾਂਦੀ ਆ।
ਸਾਰੀ ਦੁਨੀਆ ਘੁੰਮ ਫਿਰ ਕੇ ਜਦ ਮੈਂ ਘਰ ਜਾਂਦਾ ਆ ਨਾ, ਤਾਂ ਮੈਂ ਅਕਸਰ ਹੀ ਕਦੇ ਕਦਾਈ ਬੈਠਾ ਸੋਚਦਾ ਹੁੰਦਾ ਆ ਕਿ ਵਾਹ ਓਏ ਬਲਦੇਵ ਸਿਆਂ, ਆਖਿਰ ਕਾਹਦੇ ਲਈ ਅਸੀਂ ਆਹ ਵੱਡੇ ਵੱਡੇ ਮਹਿਲ ਮੁਨਾਰੇ ਛੱਤੀ ਬੈਠੇ ਹਾਂ, ਜਦ ਕਿ ਅਸੀਂ ਰਹਿਣਾ ਹੀ ਨਹੀਂ ਇੱਥੇ ਆ ਕੇ ਕਿਸੇ ਨੇ। ਕਈ ਸਾਲਾਂ ਪਿੱਛੋਂ ਬਸ ਦੋ ਚਾਰ ਮਹੀਨੇ ਲਈ ਪਿੰਡ ਆਈਦਾ ਆ, ਤਾਂ ਇਸੇ ਬਹਾਨੇ ਹਵੇਲੀ ਦੀ ਸਾਫ਼ ਸਫਾਈ ਵੀ ਹੋ ਜਾਂਦੀ ਆ। ਉਹ ਚੱਲ ਛੱਡ ਯਾਰ, ਮੈਂ ਵੀ ਕਿਹੜੀਆਂ ਗੱਲਾਂ ਲੈ ਕੇ ਬੈਠ ਗਿਆ ਆ। ਤੂੰ ਇਹ ਦੱਸ ਮੁੰਡਿਆ, ਪੰਜਾਬ ਤੋਂ ਆਇਆ ਆ ਤਾਂ ਸਾਡੇ ਲਈ ਵੀ ਕੁਝ ਲੈ ਕੇ ਆਇਆ ਜਾਂ ਨਹੀਂ? ਕਰਮਾ, ਅੰਕਲ ਜੀ, ਮੇਰੇ ਕੋਲ ਤਾਂ ਹੁਣ ਕੁਝ ਰੋਟੀਆਂ ਬਚੀਆਂ ਆ, ਥੋੜ੍ਹਾ ਜਿਹਾ ਗੁੜ ਆ ਜਾਂ ਫਿਰ ਸ਼ੱਕਰ ਆ। ਬਲਦੇਵ, ਬੱਲੇ ਬਈ, ਮਤਲਬ ਅੱਜ ਤਾਂ ਫਿਰ ਆਪਾਂ ਵੀ ਕਿੰਨੇ ਸਾਲਾਂ ਬਾਅਦ ਪੰਜਾਬ ਦੇ ਬਣੇ ਗੁੜ ਦੀ ਬਣੀ ਚਾਹ ਪੀਵਾਂਗੇ। ਪਰ ਪੁੱਤਰਾ, ਤੂੰ ਨਾ ਮੈਨੂੰ ਆ ਅੰਕਲ ਉਂਕਲ ਨਾ ਕਹਿ ਬਈ, ਬਾਕੀ ਚਾਚਾ ਤਾਇਆ ਜੋ ਮਰਜ਼ੀ ਕਹਿ ਲਾ। ਯਾਰ, ਉਹ ਸਾਡੀ ਪੰਜਾਬੀ ਬੋਲੀ 'ਚ ਇੰਨੇ ਸੋਹਣੇ ਰਿਸ਼ਤਿਆਂ ਦੇ ਨਾਮ ਆ, ਇਹਨਾਂ ਨੂੰ ਵਰਤੋ ਤਾਂ। ਕਰਮਾ, ਤਾਇਆ ਜੀ ਠੀਕ ਰਹੇਗਾ ਫਿਰ ਜੀ। ਬਲਦੇਵ, ਪੁੱਤਰਾ, ਤੂੰ ਵੀ ਹੁਣ ਮੈਨੂੰ ਬਾਕੀਆਂ ਵਾਂਗੂ ਤਾਇਆ ਬਣਾ ਹੀ ਦਿੱਤਾ ਆ, ਤਾਂ ਚੱਲ ਕਹਿ ਲਿਆ ਕਰ ਤਾਇਆ, ਇੰਨਾ ਹੀ ਬਹੁਤ ਆ। ਬਾਕੀ ਹਰ ਵਾਰੀ ਆਹ ਜੀ ਲਗਾਉਣ ਦੀ ਲੋੜ ਨਹੀਂ, ਵੈਸੇ ਵੀ ਇੱਜ਼ਤ ਨਾ ਬੰਦੇ ਦੇ ਦਿਲ ਵਿੱਚ ਹੋਣੀ ਚਾਹੀਦੀ ਆ, ਮੂੰਹ 'ਤੇ ਤਾਂ ਹਰ ਕੋਈ ਕਰਦਾ ਏ। ਇੱਦਾਂ ਹੀ ਉਹ ਗੱਲਾਂ ਬਾਤਾਂ ਮਾਰਦੇ ਹੋਏ ਘਰ ਪਹੁੰਚ ਗਏ। ਫਿਰ ਘਰ ਆ ਕੇ ਕਰਮੇ ਨੇ ਗੱਡੀ 'ਚੋਂ ਆਪਣਾ ਸਮਾਨ ਉਤਾਰਿਆ ਤੇ ਬਲਦੇਵ ਸਿੰਘ ਦੇ ਮਗਰ ਲੈ ਕੇ ਚੱਲ ਪਿਆ। ਬਲਦੇਵ ਸਿੰਘ ਦਾ ਇੰਨਾ ਵੱਡਾ ਘਰ ਦੇਖ ਕੇ ਕਰਮਾ ਕਹਿਣ ਲੱਗਾ, ਤਾਇਆ ਜੀ, ਆਹ ਇੰਨਾ ਵੱਡਾ ਘਰ ਤੁਹਾਡਾ ਆ? ਬਲਦੇਵ, ਆਹੋ ਪੁੱਤ, ਆਪਣਾ ਹੀ ਆ। ਕਰਮਾ, ਫਿਰ ਤਾਂ ਇਸ ਦੇ ਵਿੱਚ ਬਹੁਤ ਜਣੇ ਰਹਿੰਦੇ ਹੋਣੇ ਆ। ਬਲਦੇਵ ਫਿਰ ਘਰ ਦੇ ਦਰਵਾਜ਼ੇ ਦਾ ਲੌਕ ਖੋਲ੍ਹਦੇ ਹੋਏ ਕਹਿਣ ਲੱਗਾ, ਉਹ ਕਾਹਨੂੰ ਪੁੱਤ, ਮੈਂ ਇਕੱਲਾ ਹੀ ਰਹਿਣਾ ਆ, ਚੱਲ ਆ ਜਾ, ਸਮਾਨ ਲੈ ਆ ਅੰਦਰ ਨੂੰ। ਫਿਰ ਕਰਮਾ ਆਪਣਾ ਸਮਾਨ ਲੈ ਕੇ ਉਹਨਾਂ ਦੇ ਮਗਰ ਹੀ ਅੰਦਰ ਆ ਗਿਆ। ਜਦੋਂ ਉਹ ਦੋਵੇਂ ਹਾਲ 'ਚ ਆਏ ਤਾਂ ਬਲਦੇਵ ਕਰਮੇ ਨੂੰ ਕਹਿਣ ਲੱਗਾ, ਹੁਣ ਤੂੰ ਐਵੇਂ ਕਰ ਕਰਮਿਆ, ਆਪਣਾ ਸਮਾਨ ਨਾ ਉਹ ਸਾਹਮਣੇ ਵਾਲੇ ਕਮਰੇ 'ਚ ਰੱਖ ਲੈ, ਆਪਣੇ ਲਈ ਗੁੜ ਤੇ ਸ਼ੱਕਰ ਰੱਖ ਕੇ ਬਾਕੀ ਮੇਰੇ ਲਈ ਲੈ ਆ। ਆ ਜਾ, ਅੱਜ ਤੈਨੂੰ ਮੈਂ ਬਾਹਰ ਦੀ ਗੁੜ ਵਾਲੀ ਚਾਹ ਬਣਾ ਕੇ ਪਿਲਾਉਂਦਾ ਹਾਂ। ਕਰਮਾ ਆਪਣਾ ਸਮਾਨ ਅੰਦਰ ਕਮਰੇ 'ਚ ਰੱਖ ਕੇ ਫਿਰ ਗੁੜ ਤੇ ਸ਼ੱਕਰ ਲੈ ਕੇ ਰਸੋਈ 'ਚ ਆ ਗਿਆ। ਬਲਦੇਵ ਨੇ ਉਸ ਤੋਂ ਗੁੜ ਤੇ ਸ਼ੱਕਰ ਲੈ ਕੇ ਸਾਂਭ ਕੇ ਰੱਖ ਲਿਆ ਤੇ ਥੋੜ੍ਹਾ ਜਿਹਾ ਗੁੜ ਉਬਲਦੇ ਪਾਣੀ 'ਚ ਪਾ ਦਿੱਤਾ। ਕਰਮਾ ਖੜ੍ਹਾ ਉਹਨਾਂ ਨੂੰ ਕੰਮ ਕਰਦੇ ਹੋਏ ਦੇਖ ਰਿਹਾ ਸੀ। ਫਿਰ ਜਦ ਚਾਹ ਬਣਾ ਕੇ ਤਿਆਰ ਹੋਈ ਤਾਂ ਬਲਦੇਵ ਸਿਆਂ ਲਿਆ ਕੇ ਹਾਲ 'ਚ ਪਈ ਟੇਬਲ 'ਤੇ ਰੱਖਦੇ ਹੋਏ ਕਹਿਣ ਲੱਗਾ, ਆ ਜਾ ਕਰਮਿਆ, ਚਾਹ ਪੀ ਲਾ ਪੁੱਤ। ਕਰਮਾ ਜਦ ਆ ਕੇ ਉਹਨਾਂ ਦੇ ਕੋਲ ਬੈਠਾ ਤਾਂ ਬਲਦੇਵ ਨੇ ਚਾਹ ਦਾ ਕੱਪ ਚੱਕ ਕੇ ਉਸ ਨੂੰ ਫੜਾਇਆ ਤੇ ਕਹਿਣ ਲੱਗਾ, ਫਟਾਫਟ ਚਾਹ ਦਾ ਕੱਪ ਚੁੱਕ ਪੁੱਤ, ਫਿਰ ਤੈਨੂੰ ਹੋਰ ਬਹੁਤ ਕੁਝ ਹਾਲੇ ਸਮਝਾਉਣਾ ਆ। ਫਿਰ ਜਦੋਂ ਉਹ ਦੋਵੇਂ ਚਾਹ ਪੀਣ ਲੱਗੇ ਤਾਂ ਬਲਦੇਵ ਉਸ ਨੂੰ ਕਹਿਣ ਲੱਗਾ, ਦੇਖ ਕਰਮਿਆ, ਕੱਲ੍ਹ ਪਹਿਲਾਂ ਆਪਾਂ ਸਵੇਰੇ ਦਫ਼ਤਰ ਜਾਣਾ ਆ।
ਸਰਦਾਰ ਹਰਪਾਲ ਸਿੰਘ ਜੀ ਹੋਣਾਂ ਨੂੰ ਮਿਲਣ ਲਈ। ਉਸ ਤੋਂ ਬਾਅਦ ਤੈਨੂੰ ਡਰਾਈਵਿੰਗ ਸਕੂਲ 'ਚ ਜਾ ਕੇ ਕਲਾਸਾਂ ਲਗਾ ਕੇ ਆਪਣਾ ਟਰੱਕ ਦਾ ਲਾਇਸੈਂਸ ਲੈਣਾ ਪੈਣਾ ਆ। ਫਿਰ ਉਸ ਤੋਂ ਬਾਅਦ ਜਦ ਤੂੰ ਆਪਣੇ ਕੰਮ ਧੰਦੇ 'ਤੇ ਲੱਗ ਗਿਆ ਨਾ, ਤਾਂ ਤੈਨੂੰ ਕੰਪਨੀ ਵੱਲੋਂ ਰਹਿਣ ਲਈ ਇੱਕ ਛੋਟਾ ਜਿਹਾ ਘਰ ਮਿਲ ਜਾਏਗਾ। ਨਾਲੇ ਆਹ ਸਾਰਾ ਜਿਹੜਾ ਖਰਚਾ ਤੇਰੇ ਲਾਇਸੈਂਸ 'ਤੇ ਆਉਣਾ ਆ ਨਾ, ਜਦ ਤੂੰ ਕਮਾਉਣ ਲੱਗ ਗਿਆ ਨਾ, ਤਾਂ ਹਰ ਮਹੀਨੇ ਥੋੜ੍ਹੇ ਥੋੜ੍ਹੇ ਕਰਕੇ ਪੈਸੇ ਤੇਰੀ ਤਨਖਾਹ 'ਚੋਂ ਕੱਟ ਹੁੰਦੇ ਰਹਿਣਗੇ। ਇੱਕ ਵਾਰੀ ਜਦ ਤੇਰੇ ਸਾਰੇ ਪੈਸੇ ਪੂਰੇ ਹੋ ਗਏ ਤਾਂ ਹਰ ਮਹੀਨੇ ਪੂਰੀ ਤਨਖਾਹ ਤੇਰੇ ਹੱਥ 'ਚ ਆਇਆ ਕਰੇਗੀ। ਕਰਮੇ ਪੁੱਤ, ਹੁਣ ਜਦ ਇੱਥੇ ਆ ਗਿਆ ਨਾ, ਤਾਂ ਡਰੀਂ ਨਾ ਕਿਸੇ ਗੱਲ ਤੋਂ, ਸ਼ੇਰ ਬਣ ਕੇ ਹਰ ਕੰਮ ਕਰਕੇ ਦਿਖਾਉਣਾ ਆ। ਸਾਡਾ ਪੰਜਾਬੀਆਂ ਦਾ ਨਾਮ ਹੀ ਇੱਥੇ ਟਰੱਕਿੰਗ ਕਰਕੇ ਆ। ਇਸੇ ਪੇਸ਼ੇ ਨੇ ਸਾਨੂੰ ਵੀ ਬਹੁਤ ਕੁਝ ਦਿੱਤਾ ਆ ਤੇ ਤੈਨੂੰ ਵੀ ਦੇਵੇਗਾ। ਬਸ ਆਪਣੀ ਨੀਤ ਹਮੇਸ਼ਾ ਸਾਫ਼ ਰੱਖੀਂ, ਕੋਈ ਕੰਮ ਛੱਡਣਾ ਨਹੀਂ, ਚਾਹੇ ਛੋਟਾ ਹੋਵੇ ਜਾਂ ਵੱਡਾ, ਬਸ ਖਿੱਚ ਕੇ ਰੱਖੀਂ। ਫਿਰ ਦੇਖੀਂ ਕੁਝ ਹੀ ਸਾਲਾਂ 'ਚ ਤੂੰ ਕਿੱਥੋਂ ਤੋਂ ਕਿੱਥੇ ਪਹੁੰਚ ਜਾਣਾ ਆ। ਬਾਕੀ ਜਿੱਥੇ ਸਾਡੀ ਕੋਈ ਲੋੜ ਪਈ ਤਾਂ ਅਸੀਂ ਤਾਂ ਬੈਠੇ ਹੀ ਹਾਂ। ਕਰਮਾ, ਤਾਇਆ ਜੀ ਤੁਸੀਂ ਫਿਕਰ ਨਾ ਕਰੋ, ਤੁਹਾਨੂੰ ਮੈਂ ਸ਼ਿਕਾਇਤ ਦਾ ਕਦੇ ਮੌਕਾ ਨਹੀਂ ਦੇਵਾਂਗਾ। ਬਲਦੇਵ, ਸ਼ਾਬਾਸ਼ ਏ ਪੁੱਤਰਾ, ਤੇਰੇ ਤੋਂ ਮੈਨੂੰ ਆਹੀ ਉਮੀਦ ਸੀ। ਚੱਲ ਜਾ ਹੁਣ ਤੂੰ ਥੋੜ੍ਹਾ ਆਰਾਮ ਕਰ ਲੈ, ਮੈਂ ਰੋਟੀ ਪਾਣੀ ਦਾ ਦੇਖਦਾ ਹਾਂ। ਕਰਮਾ, ਨਹੀਂ ਕੋਈ ਗੱਲ ਨਹੀਂ ਜੀ, ਸਾਰੀ ਰਾਤ ਮੈਂ ਸੁੱਤਾ ਹੀ ਆਇਆ ਹਾਂ, ਮੈਂ ਵੀ ਤੁਹਾਡੇ ਨਾਲ ਕੰਮ ਕਰਵਾ ਦਿੰਦਾ ਹਾਂ। ਬਲਦੇਵ, ਚੱਲ ਠੀਕ ਆ, ਜਿਵੇਂ ਤੇਰੀ ਮਰਜ਼ੀ, ਫਿਰ ਚੱਲ ਆ ਜਾ ਰਸੋਈ 'ਚ। ਆਪਣੇ ਚਾਹ ਵਾਲੇ ਕੱਪ ਲੈ ਕੇ ਉਹ ਚੱਲ ਪਈ। ਜਦ ਬਲਦੇਵ ਨੇ ਲਿਆ ਕੇ ਚਾਹ ਵਾਲੇ ਕੱਪ ਰਸੋਈ 'ਚ ਰੱਖੇ ਤਾਂ ਉਦੋਂ ਹੀ ਉਸਦਾ ਮੋਬਾਈਲ ਫੋਨ ਵੱਜਣ ਲੱਗਾ। ਉਸਨੇ ਜੇਬ 'ਚੋਂ ਕੱਢ ਕੇ ਗੱਲ ਕੀਤੀ ਤਾਂ ਫਿਰ ਜਦੋਂ ਮੋਬਾਈਲ ਜੇਬ 'ਚ ਪਾਉਣ ਲੱਗਾ ਤਾਂ ਉਹਨਾਂ ਦੇ ਕੋਲ ਖੜ੍ਹਾ ਕਰਮਾ ਕਹਿਣ ਲੱਗਾ, ਤਾਇਆ ਜੀ ਇਹ ਫੋਨ ਆ ਨਾ? ਬਲਦੇਵ, ਹਾਂ ਪੁੱਤ, ਤੂੰ ਸਹੀ ਪਹਿਚਾਣਿਆ ਆ। ਸਾਡੇ ਮੁਲਕ 'ਚ ਤਾਂ ਹਾਲੇ ਪਤਾ ਨਹੀਂ ਇਹ ਫੋਨ ਆਉਣ ਨੂੰ ਕਿੰਨੇ ਸਾਲ ਲੱਗ ਜਾਣੇ ਆ, ਪਰ ਇੱਧਰ ਗੋਰਿਆਂ ਦੇ ਦਿਮਾਗ ਹੀ ਬਹੁਤ ਤੇਜ਼ ਆ, ਪਤੰਦਰ ਹਰ ਮਹੀਨੇ ਕੋਈ ਨਾ ਕੋਈ ਖੋਜ ਕੱਢੀ ਬੈਠੇ ਰਹਿੰਦੇ ਆ। ਲੈ ਫੜ, ਤੂੰ ਵੀ ਦੇਖ ਲੈ। ਕਰਮਾ ਫੋਨ ਨੂੰ ਦੇਖਦੇ ਹੋਏ ਕਹਿਣ ਲੱਗਾ, ਤਾਇਆ ਜੀ ਮੇਰੇ ਘਰ ਇਸ ਤੋਂ ਗੱਲ ਹੋ ਜਾਊ? ਬਲਦੇਵ, ਲੈ ਇਹ ਵੀ ਕੋਈ ਪੁੱਛਣ ਵਾਲੀ ਗੱਲ ਆ, ਪੁੱਤ ਨੰਬਰ ਬੋਲ ਆਪਣੇ ਘਰ ਦਾ। ਜਦ ਕਰਮੇ ਨੇ ਆਪਣੇ ਘਰ ਦਾ ਨੰਬਰ ਦੱਸਿਆ ਤਾਂ ਬਲਦੇਵ ਨੰਬਰ ਮਿਲਾ ਕੇ ਕਹਿਣ ਲੱਗਾ, ਪੁੱਤ ਤੇਰਾ ਇਲਾਕਾ ਕਿਹੜਾ ਆ, ਪਿੰਨ ਕੋਡ? ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ, ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।